ਉਹ ਕਦੇ ਹੂੰ ਹੂੰ ਕਰਕੇ, ਕਦੇ ਹਾਂ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ।
ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ, ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ, ਮੇਲੇ ਦੇ ਵਿੱਚ ਪਾਉਣ ਭੜਥੂ। ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ, ਮੇਲੇ ਦੇ ਵਿੱਚ, ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ। ਅਸੀਂ ਵੀ ਪੰਜਾਬੀ, ਸਾਡੀ ਬੋਲੀ ਵੀ ਪੰਜਾਬੀ। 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 ਪੰਜਾਬੀ ਪੰਜਾਬੀ ਗਾਵਾਂਗੇ, ਅਸੀਂ ਊੜਾ ਆੜਾ ਸਭ ਨੂੰ ਪੜ੍ਹਾਵਾਂਗੇ। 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 ਡੱਬੀਆਂ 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 ਨੀ, ਡੱਬੀਆਂ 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 ਨੀ, ਡੱਬੀਆਂ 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 ਨੀ, ਡੱਬੀਆਂ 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 ਨੀ, ਵਿੱਚ ਮੇਲੇ ਦੇ ਰੌਣਕਾਂ ਲੱਗੀਆਂ ਨੀ, ਵਿੱਚ ਮੇਲੇ ਦੇ ਰੌਣਕਾਂ ਲੱਗੀਆਂ ਨੀ, ਵਿੱਚ ਮੇਲੇ ਦੇ ਰੌਣਕਾਂ ਲੱਗੀਆਂ ਨੀ, ਵਿੱਚ ਮੇਲੇ ਦੇ ਰੌਣਕਾਂ।
ਮੈਨੂੰ ਕੰਠ ਗੁਰਾਂ ਦੀ ਬਾਣੀ ਤੇ ਸ਼ਲੋਕ ਸੁੱਚੇ।
ਬਠਿੰਡਾ ਅੰਦਰ ਅੱਜ ਮਾਲਵਾ ਹੈਰੀਟੇਜ ਫਾਊਂਡੇਸ਼ਨ ਅਤੇ ਪ੍ਰਸ਼ਾਸਨ ਵੱਲੋਂ 3 ਦਿਨਾਂ ਵਿਰਾਸਤੀ ਮੇਲੇ ਦੀ ਸ਼ੁਰੂਆਤ ਕੀਤੀ ਗਈ ਹੈ। ਅਸੀਂ ਮੌਜੂਦ ਹਾਂ ਵਿਰਾਸਤੀ ਜਲੂਸ ਦੇ ਵਿੱਚ। ਤਸਵੀਰਾਂ ਦਿਖਾ ਦਈਏ ਕਿ ਜਿੱਥੇ ਪੰਜਾਬ ਦੀ ਝਲਕ ਹਰ ਪਾਸੇ ਨਜ਼ਰ ਆ ਰਹੀ ਹੈ। ਇਹ ਪੰਜਾਬ ਦੀ ਝਲਕ ਹੈ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਵਿਰਾਸਤੀ ਜਲੂਸ ਦੀ ਜਿਹੜੀ ਸ਼ੁਰੂਆਤ ਹੈ, ਉਹਨਾਂ ਝਾਕੀਆਂ ਨਾਲ ਕੀਤੀ ਗਈ ਹੈ ਜੋ ਪੰਜਾਬ ਸਰਕਾਰ ਨੇ ਦਿੱਲੀ ਦੀ ਪਰੇਡ ਵਿੱਚ ਦਿਖਾਉਣੀਆਂ ਸੀ, ਪਰ ਕਿਸੇ ਕਾਰਨ ਕਰਕੇ ਦਿੱਲੀ ਪਰੇਡ ਵਿੱਚ ਸ਼ਾਮਲ ਨਹੀਂ ਹੋ ਸਕੀਆਂ। ਇਸ ਕਰਕੇ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਸ਼ਹਿਰਾਂ ਵਿੱਚ ਲਿਜਾ ਕੇ ਇਹਨਾਂ ਝਾਕੀਆਂ ਨੂੰ ਦਿਖਾਇਆ ਜਾ ਰਿਹਾ ਹੈ। ਇਸ ਦੇ ਨਾਲ ਜਿਹੜੀ ਸ਼ੁਰੂਆਤ ਹੈ ਇਸ ਵਿਰਾਸਤੀ ਜਲੂਸ ਦੀ ਕੀਤੀ ਗਈ ਹੈ। ਉਸ ਤੋਂ ਬਾਅਦ ਵਿਰਾਸਤੀ ਜਲੂਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਹਾਥੀ ਘੋੜਿਆਂ ਨਾਲ ਇਸ ਜਲੂਸ ਨੂੰ ਵੱਖਰਾ ਰੰਗ ਦਿੱਤਾ ਗਿਆ, ਪੁਰਾਤਨ ਰੰਗ ਆ ਜਿਹੜਾ ਉਹ ਦਿੱਤਾ ਗਿਆ। ਹਰ ਪਾਸੇ ਪੰਜਾਬ ਦੇ ਰੰਗ ਆ ਜਿਹੜੇ ਦੇਖਣ ਨੂੰ ਮਿਲ ਰਹੇ ਨੇ। ਅਧਿਕਾਰੀ ਨੇ ਜਿਹੜੇ ਉਹ ਵੀ ਇੱਥੇ ਮੌਜੂਦ ਨੇ। ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ ਵੱਡੀ ਤਾਦਾਦ ਵਿੱਚ ਇਸ ਜਲੂਸ ਦੇ ਵਿੱਚ ਮੌਜੂਦ ਨੇ ਤੇ ਪੰਜਾਬੀ ਵਿਰਸੇ ਦੀ ਝਲਕ ਆ ਜਿਹੜੀ ਤੁਹਾਨੂੰ ਹਰ ਪਾਸੇ ਦੇਖਣ ਨੂੰ ਮਿਲ ਰਹੀ ਹੈ। ਨਿਹੰਗ ਸਿੰਘ ਨੌਜਵਾਨਾਂ ਵੱਲੋਂ ਗੱਤਕੇ ਦੇ ਜੌਹਰ ਆ ਜਿਹੜੇ ਉਹ ਵੀ ਦਿਖਾਏ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਗੱਤਕੇ ਦੇ ਜੌਹਰ ਨੇ ਜਿਹੜੇ ਨਿਹੰਗ ਸਿੰਘ ਜਥੇਬੰਦੀ ਨੌਜਵਾਨਾਂ ਵੱਲੋਂ ਗੱਤਕੇ ਦੇ ਜੌਹਰ ਜਿਹੜੇ ਦਿਖਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਜਿਹੜਾ ਇਹ ਵਿਰਾਸਤੀ ਜਲੂਸ ਹੈ, ਉਸ ਦੀ ਸ਼ੁਰੂਆਤ ਬਠਿੰਡਾ ਤੋਂ ਕੀਤੀ ਗਈ ਹੈ ਤੇ ਵੱਡੀ ਗਿਣਤੀ ਵਿੱਚ ਲੋਕ ਨੇ ਜਿਹੜੇ ਉਹ ਵੀ ਇਸ ਜਲੂਸ ਵਿੱਚ ਸ਼ਾਮਿਲ ਹੋਏ ਨੇ ਤੇ ਪੰਜਾਬੀ ਵਿਰਸਾ ਹਰ ਪਾਸੇ ਜਿਹੜਾ ਝਲਕ ਹੈ, ਪੰਜਾਬੀ ਵਿਰਸੇ ਦੀ, ਪੁਰਾਤਨ ਪੰਜਾਬ ਦੀ ਝਲਕ ਹਰ ਪਾਸੇ ਨਜ਼ਰ ਆ ਰਹੀ ਹੈਗੀ ਹੈ। ਬਠਿੰਡਾ ਦੇ ਵਿਰਾਸਤੀ ਜਲੂਸ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਮਾਲਵਾ ਹੈਰੀਟੇਜ ਫਾਊਂਡੇਸ਼ਨ ਦੇ ਪ੍ਰਬੰਧਕ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਖਾਲਸਾ ਜੀ, ਕੀ ਕਹਿਣਾ ਚਾਹੋਗੇ? ਬੜੀ ਰੌਣਕ ਆ ਜਿਹੜੀ ਜਲੂਸ ਦੀ ਦੇਖਣ ਨੂੰ ਮਿਲ ਰਹੀ ਹੈਗੀ ਹੈ ਤੇ ਵੱਖਰੇ ਰੰਗ ਦੇ ਵਿੱਚ ਰੰਗੇ ਹੋਏ ਨੇ ਪੂਰੇ ਪੰਜਾਬੀ ਅੱਜ।
ਮਾਲਵਾ ਹੈਰੀਟੇਜ ਅਤੇ ਸੱਭਿਆਚਾਰਕ ਫਾਊਂਡੇਸ਼ਨ ਵੱਲੋਂ ਅੱਜ ਜੋ 17ਵਾਂ ਜਿਹੜਾ ਵਿਰਾਸਤ ਮੇਲਾ ਹੈ, ਉਹਦੀ ਸ਼ੁਰੂਆਤ ਕੀਤੀ ਗਈ ਹੈ ਤੇ ਤੁਸੀਂ ਆਪ ਹੀ ਦੇਖ ਰਹੇ ਹੋ ਕਿ ਕਿਵੇਂ ਸਾਰੇ ਨੌਜਵਾਨ ਬੱਚਿਆਂ, ਬਜ਼ੁਰਗਾਂ 'ਚ ਉਤਸ਼ਾਹ ਹੈ। ਇਹ ਕਾਰਨ ਹੈ ਕਿਉਂਕਿ ਜਿਹੜੀ ਸਾਡੀ ਵਿਰਾਸਤ ਹੈ, ਉਹਦੇ ਲਈ ਉਹਨਾਂ ਦੇ ਅੰਦਰ ਇੱਕ ਸ਼ੌਕ ਹੈ। ਨਹੀਂ ਤਾਂ ਆਮ ਜਿਹੜੇ ਮੇਲੇ ਹੁੰਦੇ ਆ, ਗਾਇਕੀ ਦੇ ਮੇਲੇ ਹੁੰਦੇ ਆ। ਇਹ ਜਿਹੜਾ ਮੇਲਾ ਹੈ, ਇਹ ਤੁਹਾਨੂੰ ਵਿਰਾਸਤ ਨਾਲ ਜੋੜਦਾ ਹੈ, ਤੁਹਾਡੇ ਪੁਰਖਿਆਂ ਦੀ ਵਿਰਾਸਤ ਨੂੰ ਸਾਹਮਣੇ ਲਿਆਉਂਦਾ ਹੈ, ਤੁਹਾਡੀ ਜਿਹੜੀ ਵਿਰਾਸਤ ਭੁੱਲੀ ਵਿਸਰੀ ਹੈ ਉਹਨੂੰ ਚੇਤੇ ਕਰਾਉਂਦਾ ਹੈ। ਇਸ ਕਰਕੇ ਹਰ ਇੱਕ ਦਰਸ਼ਕ ਦੇ, ਹਰ ਇੱਕ ਪੰਜਾਬੀ ਦੇ ਮਨ ਦੇ ਵਿੱਚ ਇੱਕ ਚਾਹਨਾ ਹੁੰਦੀ ਹੈ ਕਿ ਕਦੋਂ ਮੇਲਾ ਆਵੇ, ਅਸੀਂ ਆਪਣੀਆਂ ਭੁੱਲੀਆਂ ਵਿਸਰੀਆਂ ਯਾਦਾਂ ਨੂੰ ਤਾਜ਼ਾ ਕਰੀਏ, ਆਪਣੇ ਪੁਰਖਿਆਂ ਦੀਆਂ ਜਿਹੜੀਆਂ ਵਿਰਾਸਤਾਂ ਨੂੰ ਚੇਤੇ ਕਰੀਏ ਤੇ ਸਾਹਮਣੇ ਦੇਖੀਏ। ਕਿਉਂਕਿ ਜਿਹੜੀਆਂ ਸਾਡੀਆਂ ਕਦੇ ਦਾਦੀ, ਸਾਡੀ ਬੇਬੇ, ਸਾਡੀਆਂ ਮਾਵਾਂ, ਭੈਣਾਂ ਜੋ ਇਸ ਆਪਣੇ ਉਹਨਾਂ ਵਿਰਾਸਤ ਨਾਲ ਜੁੜ ਕੇ ਆਪਣੇ ਬੱਚਿਆਂ ਤੋਂ ਜਾਣੂ ਕਰਾਉਂਦੀਆਂ ਸੀ, ਉਹ ਫਿਰ ਵਿਰਾਸਤ ਤੁਹਾਨੂੰ ਇੱਥੇ ਮਿਲਣ ਨੂੰ ਮਿਲਦੀ।
ਬਿਲਕੁਲ, ਚਮਕੌਰ ਮਾਨ ਜੀ ਨੇ। ਮਾਨ ਸਾਹਿਬ, ਕੀ ਕੀ ਦੇਖਣ ਨੂੰ ਫਿਰ ਨਜ਼ਾਰੇ ਆ ਰਹੇ ਹੈ? ਤੁਸੀਂ ਵੀ ਜੈਕਟ ਪਾਈ ਹੋਈ ਹੈ, ਪੂਰੀ ਸਜੇ ਵਜੇ ਹੋ ਅੱਜ।
ਬਿਲਕੁਲ ਜੀ, ਮੈਂ ਚਮਕੌਰ ਮਾਨ, ਚੇਅਰਮੈਨ ਮਾਲਵਾ ਹੈਰੀਟੇਜ ਫਾਊਂਡੇਸ਼ਨ। ਅਸੀਂ 17ਵਾਂ ਵਿਰਾਸਤ ਮੇਲਾ ਜਿਹੜਾ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਲਾਉਣ ਜਾ ਰਹੇ ਹਾਂ ਔਰ ਜ਼ਿਲ੍ਹਾ ਪ੍ਰਸ਼ਾਸਨ ਦਾ ਬੜਾ ਵੱਡਾ ਸਹਿਯੋਗ ਹੈ। ਤੁਸੀਂ ਦੇਖ ਰਹੇ ਹੋ, ਬਹੁਤ ਵੱਡਾ ਇਕੱਠ ਹੈ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ। ਪੰਜਾਬੀ ਸੱਭਿਆਚਾਰ ਦੀਆਂ ਵੱਖ-ਵੱਖ ਵੰਨਗੀਆਂ, ਭਾਵੇਂ ਕੋਈ ਭੰਗੜੇ ਵਾਲੇ ਹੈ, ਗਿੱਧੇ ਵਾਲੇ ਹੈ, ਜੋਗੀ ਹੈ, ਨਚਾਰ ਹੈ, ਊਠ ਹੈ, ਨੱਚਣ ਵਾਲੀਆਂ ਘੋੜੀਆਂ, ਹਾਥੀ ਹੈ, ਜਿਹੜੀਆਂ ਵੀ ਪੁਰਾਣੀ ਵਿਰਾਸਤ ਜਿਹੜੀ ਅਸੀਂ ਅੱਜ ਇੱਥੇ ਪੇਸ਼ ਕਰ ਰਹੀ ਹੈ ਸਾਡੀ ਸੰਸਥਾ, ਤਾਂ ਕਿ ਅਸੀਂ ਪੁਰਾਣੇ ਸੱਭਿਆਚਾਰ ਨਾਲ ਜੁੜ ਸਕੀਏ, ਸਾਡੇ ਬੱਚਿਆਂ ਨੂੰ ਪਤਾ ਹੋਵੇ ਵੀ ਸਾਡੇ ਮਾਂ-ਬਾਪ, ਸਾਡੇ ਪੁਰਖੇ ਕਿਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰਦੇ ਸੀ।
ਬਿਲਕੁਲ, ਇਹ ਤਾਂ ਸਨ ਚਮਕੌਰ ਮਾਨ ਪ੍ਰਬੰਧਕ। ਤਸਵੀਰਾਂ ਨਾਲ ਤਾਂ ਤੁਹਾਨੂੰ ਦਿਖਾਉਂਦੇ ਰਵਾਂਗੇ ਕਿ ਵਿਰਾਸਤੀ ਜਲੂਸ 'ਚ ਕੁੜੀਆਂ ਦਾ ਗਿੱਧਾ ਤਾਂ ਤੁਸੀਂ ਦੇਖਿਆ ਤੇ ਮੁੰਡਿਆਂ ਦਾ ਗਿੱਧਾ ਵੀ ਤੁਹਾਨੂੰ ਦਿਖਾਉਣੇ ਆ। ਇੱਕ ਵਾਰ ਤਸਵੀਰਾਂ ਪਹਿਲਾਂ ਗਿੱਧੇ ਦੀਆਂ, ਇੱਕ ਬੋਲੀ ਪਾ ਕੇ ਜਰੂਰ ਸੁਣਾ ਦਿਓ ਸਾਰਿਆਂ ਨੂੰ ਦਰਸ਼ਕਾਂ ਨੂੰ।
ਹਾਂਜੀ ਹਾਂਜੀ। ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ, ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ, ਮੇਲੇ ਦੇ ਵਿੱਚ ਪਾਉਣ ਭੜਥੂ। ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ, ਮੇਲੇ ਦੇ ਵਿੱਚ, ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ, ਅਸੀਂ ਵੀ ਪੰਜਾਬੀ, ਸਾਡੀ ਬੋਲੀ ਵੀ ਪੰਜਾਬੀ। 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 ਪੰਜਾਬੀ ਪੰਜਾਬੀ ਗਾਵਾਂਗੇ ਅਸੀਂ, ਊੜਾ ਆੜਾ ਸਭ ਨੂੰ ਪੜਾਵਾਂਗੇ। ਅਸੀਂ ਊੜਾ ਆੜਾ ਸਭ ਨੂੰ ਪੜਾਵਾਂਗੇ। ਅਸੀਂ ਊੜਾ ਆੜਾ ਸਭ ਨੂੰ ਪੜਾਵਾਂਗੇ। ਅਸੀਂ ਊੜਾ ਆੜਾ ਸਭ ਨੂੰ ਪੜਾਵਾਂਗੇ। ਡੱਬੀਆਂ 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 ਨੀ, ਡੱਬੀਆਂ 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 ਨੀ, ਡੱਬੀਆਂ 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 ਨੀ, ਡੱਬੀਆਂ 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 ਨੀ। ਵਿੱਚ ਮੇਲੇ ਦੇ ਰੌਣਕਾਂ ਲੱਗੀਆਂ ਨੀ, ਵਿੱਚ ਮੇਲੇ ਦੇ ਰੌਣਕਾਂ ਲੱਗੀਆਂ ਨੀ, ਵਿੱਚ ਮੇਲੇ ਦੇ ਰੌਣਕਾਂ ਲੱਗੀਆਂ ਨੀ, ਵਿੱਚ ਮੇਲੇ ਦੇ ਰੌਣਕਾਂ।
ਮੇਲੇ 'ਚ ਬੋਲੀਆਂ ਵੀ ਪਾ ਰਹੇ ਹੋ, ਪੰਜਾਬੀ ਦਾ ਪ੍ਰਚਾਰ ਵੀ ਕਰ ਰਹੇ ਹੋ। ਪਹਿਲਾਂ ਨਾਮ ਕੀ ਹੈ ਆਪਣਾ?
ਪਰਮਜੀਤ ਸਿੰਘ ਹੈ ਜੀ ਮੇਰਾ ਨਾਮ, ਔਰ ਮੇਰਾ ਜਿਹੜਾ ਗਰੁੱਪ ਹੈ ਪ੍ਰੀਤੋ ਬਠਿੰਡਾ ਜਾਗੋ ਗਰੁੱਪ ਹੈ ਜੀ ਸਾਡਾ।
ਪਰਮਜੀਤ, ਫਿਰ ਕਿੰਨਾ ਟਾਈਮ ਲੱਗਦਾ ਤਿਆਰ ਹੁੰਦੇ ਹੋ ਸਾਰੇ?
2 ਘੰਟੇ ਲੱਗ ਜਾਂਦੇ ਆ ਜੀ ਹਾਂਜੀ।
ਇੱਕ ਜਾਣੇ ਨੂੰ ਤਿਆਰ ਹੋਣ ਤੇ? ਤੇ ਫਿਰ ਕਿਵੇਂ ਜੋ ਪਰਫਾਰਮੈਂਸ ਦਿੰਦੇ ਹੋ, ਕਿਵੇਂ ਖੁੱਲ ਕੇ ਦਿੰਦੇ ਹੋ ਪੂਰੀ?
ਜਦੋਂ ਅਸੀਂ ਇਹ ਡਰੈਸ ਹੈ ਜਿਹੜੀ ਉਹ ਪਾ ਲੈਂਦੇ ਆ ਹਨਾ ਜੀ, ਤਾਂ ਫਿਰ ਸਾਨੂੰ ਇਹ ਲੱਗਦਾ ਵੀ ਸਾਡੇ ਵਰਗਾ ਕੋਈ ਨਹੀਂ ਹੈਗਾ, ਸਭ ਤੋਂ ਸੋਹਣੇ ਅਸੀਂ ਆ, ਸਭ ਤੋਂ ਜਿਹੜੇ ਗੁਣ ਆ ਸਾਡੇ ਵਿੱਚ ਹੀ ਨੇ ਹਨਾ, ਕਿਉਂਕਿ ਜਿਹੜਾ ਸਾਡਾ ਸੱਭਿਆਚਾਰ ਆ ਅਸੀਂ ਉਹਨੂੰ ਪ੍ਰਫੁੱਲਤ ਰੱਖਣਾ ਚਾਹੁੰਦੇ ਆ ਜੀ। ਤਾਂ
ਤੇ ਮੁੰਡੇ ਆ ਕੇ ਦੇਖਦੇ ਆ ਫਿਰ ਕਿਹੜਾ ਤਾਂ ਹੈਰਾਨ ਹੋ ਜਾਂਦੇ ਆ ਵੀ ਮੁੰਡੇ ਕਿ ਕੁੜੀਆਂ?
ਹਾਂਜੀ, ਹੈਰਾਨ ਹੋ ਜਾਂਦੇ ਨੇ ਇੱਕ ਵਾਰ ਲੋਕ ਹਨਾ, ਕਿਉਂਕਿ ਅਸੀਂ ਸਿਰ ਤੋਂ ਲੈ ਕੇ ਪੈਰਾਂ ਤੱਕ ਜਿਹੜਾ ਪਹਿਰਾਵਾ ਹੈਗਾ ਉਹ ਅਸੀਂ ਸੱਭਿਆਚਾਰਕ ਪਹਿਰਾਵਾ ਹੀ ਪਾਉਂਦੇ ਆ। ਤਾਂ ਫਿਰ ਸਾਰੇ ਜਦੋਂ ਸਾਡੇ ਨਾਲ ਗੱਲ ਕਰਦੇ ਆ ਤੇ ਫਿਰ ਉਹ ਬਹੁਤ ਲੋਕ ਸ਼ਾਬਾਸ਼ ਦਿੰਦੇ ਆ ਜੀ। ਥੋੜੇ ਬਹੁਤੇ ਨਿੱਕੇ ਮੋਟੇ ਹੁੰਦੇ ਆ ਜਿਹੜੇ ਨੈਗੇਟਿਵ, ਹਾਂਜੀ, ਕਮੈਂਟ ਕਰਦੇ ਨੇ।
ਕਮੈਂਟ ਕਰਦੇ ਆ।
ਹਾਂਜੀ,
ਤੇ ਅੱਜ ਮੇਲੇ 'ਚ ਪੂਰਾ ਆਨੰਦ ਆ ਰਿਹਾ ਫਿਰ ਪੂਰਾ?
ਬਹੁਤ ਵਧੀਆ ਜੀ, ਕਿਉਂਕਿ ਪਿਛਲੇ ਸਾਲਾਂ ਨਾਲੋਂ ਰੌਣਕ ਮੇਲੇ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਹੈਗੀ। ਹਾਂਜੀ, ਤਾਂ ਕਰਕੇ ਅਸੀਂ ਬਹੁਤ ਖੁਸ਼ ਹਾਂ।
ਬਿਲਕੁਲ, ਇਹ ਸਭ ਬੋਲੀਆਂ ਵੀ ਦਿਖਾਈਆਂ ਤੁਹਾਨੂੰ, ਕੁੜੀਆਂ ਦੀਆਂ ਬੋਲੀਆਂ ਅਕਸਰ ਤੁਸੀਂ ਦੇਖਦੇ ਹੋ। ਇਹ ਮੁੰਡੇ ਆ ਜਿਹੜੇ ਕੁੜੀਆਂ ਦੇ ਪਹਿਰਾਵੇ 'ਚ ਪੰਜਾਬੀ ਬੋਲੀ ਦਾ ਪ੍ਰਚਾਰ ਕਰਦੇ ਆ, ਉੱਥੇ ਹੀ ਗਿੱਧਾ ਵੀ ਹੈ ਜਿਹੜਾ ਪੇਸ਼ ਕਰਦੇ ਰਹਿੰਦੇ। ਇਸ ਤਰ੍ਹਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਉਂਦੇ ਰਹਿਣਾ। ਜੈਲਦਾਰ ਨੇ ਜਿਹੜੇ, ਜੈਲਦਾਰਾਂ ਦੀ ਜੀਪ ਵੀ ਤੁਹਾਨੂੰ ਦਿਖਾ ਦਈਏ ਕਿ ਜੈਲਦਾਰ ਹਰ ਵਾਰ ਜਿਹੜੇ ਮੇਲੇ 'ਚ ਵੱਖਰੀ ਰੌਣਕ ਲਾਉਂਦੇ ਨੇ। ਜੈਲਦਾਰ ਸਾਹਿਬ ਨਾਲ ਗੱਲ ਕਰਾਂਗੇ, ਕੀ ਕਹਿਣਾ ਚਾਹੋਗੇ? ਪਿਛਲੇ ਕਾਫੀ ਸਾਲਾਂ ਤੋਂ ਤੁਹਾਨੂੰ ਦੇਖਦੇ ਆ ਰਹੇ ਆ, ਇਸੇ ਤਰ੍ਹਾਂ ਜੀਪ ਦੇ ਉੱਤੇ ਸਜੇ ਹੁੰਦੇ ਹੋ, ਭਾਵੇਂ ਕਿ ਪਿਛਲੇ ਸਾਲਾਂ 'ਚ ਅਸਲਾ ਹੁੰਦਾ ਸੀ ਪਰ ਹੁਣ ਸਰਕਾਰ ਨੇ ਬੈਨ ਕਰਤਾ ਤੇ ਤਾਂ ਕਰਕੇ ਅੱਜ ਖੁੰਡੇ ਆ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਹੈਗੇ।
ਹਾਂਜੀ ਹਾਂਜੀ ਹਾਂਜੀ। ਖੁੰਡੇ ਉਦੋਂ ਵੀ ਸੀਗੇ, ਖੁੰਡੇ ਉਦੋਂ ਵੀ ਸੀ।
ਜੀ।
ਉਦੋਂ ਨਾਲ ਸਾਨੂੰ ADC ਸਾਹਿਬ ਵੱਲੋਂ ਪ੍ਰਵਾਨਗੀ ਮਿਲ ਜਾਂਦੀ ਸੀ 4-5 ਹਥਿਆਰਾਂ ਦੀ ਚੱਕਣ ਦੀ, ਤੇ ਉਹ ਲੈ ਲੈਂਦੇ ਸਾਂਗੇ। ਤੇ ਉਹਦੇ ਬਾਰੇ ਵੀ ਕਈਆਂ ਨੇ ਗੱਲ ਕੀਤੀ ਸੀ ਵੀ ਇਸ ਰਾਈਫਲ ਦਾ ਵਿਰਾਸਤ ਨਾਲ ਕੀ ਸੰਬੰਧ ਹੈਗਾ, ਤੇ ਅਸੀਂ ਦੱਸਿਆ ਸੀਗਾ ਕਿ ਵਿਰਾਸਤ ਤਾਂ 10ਵੇਂ ਪਾਤਸ਼ਾਹ ਵੇਲੇ ਵੀ ਸੀਗੀ, ਜਿਹੜੀ ਰਾਈਫਲ ਸੀ ਉਦੋਂ ਤੋੜੇ ਵਾਲੀ ਸੀ, ਫਿਰ ਘੋੜੇ ਵਾਲੀ, ਫਿਰ ਆਟੋ ਗੰਨਾ, ਹੁਣ ਹੋਰ ਲੇਟੈਸਟ ਆ ਗਈਆਂ ਹੈਗੀਆਂ। ਹਾਲਾਂਕਿ ਇਹ ਹੁਣ 2 ਸਾਲ ਤੋਂ ਗਨ ਕਲਚਰ ਸਰਕਾਰ ਨੇ ਰੋਕਿਆ ਹੋਇਆ ਤੇ ਆਪਾਂ ਉਹਦੀ ਪਾਲਣਾ ਕਰ ਰਹੇ ਹਾਂ।
ਤੇ ਕਿਵੇਂ ਲੱਗਦਾ ਮੇਲੇ ਜਾ ਕੇ? ਲੋਕ ਤੁਹਾਨੂੰ ਦੇਖ ਕੇ ਬੜੇ ਖੁਸ਼ ਹੁੰਦੇ ਆ, ਪੁਰਾਤਨ ਵਿਰਸਾ ਯਾਦ ਆਉਂਦਾ, ਪੁਰਾਤਨ ਜੈਲਦਾਰ ਯਾਦ ਆਉਂਦੇ ਆ।
ਸਾਨੂੰ ਇਹ ਲੋਕਾਂ ਨਾਲ ਨਹੀਂ, ਜਿਨ੍ਹਾਂ ਨੇ ਦੇਖਣਾ ਹੁੰਦਾ ਵੀ ਪੁਰਾਣਾ ਕੀ ਸੀ, ਹਰ ਇੱਕ ਪਸੰਦ ਨਹੀਂ ਕਰਦਾ। ਹਜੇ ਵੀ ਕਈ ਲੋਕ ਦੁਕਾਨਾਂ 'ਚ ਮੋਬਾਈਲ 'ਚ ਰੁੱਝੇ ਹੋਣਗੇ। ਜਿਨ੍ਹਾਂ ਲੋਕਾਂ ਨੇ ਜਾਣਨਾ ਹੈ ਕਿ ਵਿਰਾਸਤ ਕੀ ਹੁੰਦੀ ਸੀ ਤੇ ਵਿਰਾਸਤ ਜੈਲਦਾਰ ਕੌਣ ਹੁੰਦਾ ਸੀ, ਕੀ ਹੁੰਦਾ, ਉਹ ਜ਼ਰੂਰ ਦੇਖਣ ਆਉਂਦੇ ਆ, ਫੋਟੋ ਖਿੱਚਦੇ ਆ। ਈਵਨ ਕਈ ਡਾਕਟਰ ਸਾਹਿਬਾਨ ਦੇ ਘਰੇ ਫੋਟੋ ਲੱਗੀ ਹੋਈ ਹੈ, ਸਾਨੂੰ ਨਹੀਂ ਪਤਾ ਵੀ ਇਹਨਾਂ ਦੇ ਘਰੇ ਫੋਟੋ ਲੱਗੀ ਹੈ, ਉਹ ਕਹਿੰਦੇ ਜਾਣਦੇ ਆ।
ਡੋਲੀ ਦਾ ਜਿਹੜੀ ਪੁਰਾਤਨ ਡੋਲੀ ਜਿਸ ਤਰ੍ਹਾਂ ਜਾਂਦੀ ਸੀ, ਉਹ ਵੀ ਦ੍ਰਿਸ਼ ਆ ਜਿਹੜਾ ਇਸ ਮੇਲੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਇਸ ਤਰ੍ਹਾਂ ਲਗਾਤਾਰ ਤਸਵੀਰਾਂ ਤੁਹਾਨੂੰ ਆ ਜਿਹੜੀ ਆ ਲਗਾਤਾਰ ਦਿਖਾ ਰਹੇ ਹੈਗੇ ਆ ਤੇ ਲਗਾਤਾਰ ਜਾਰੀ ਹੈ ਸਾਡਾ ਇਹ ਮੇਲਾ ਜਲੂਸ, ਵਿਰਾਸਤੀ ਜਲੂਸ ਆ ਜਿਹੜਾ ਇਹ ਲਗਾਤਾਰ ਤੁਹਾਨੂੰ ਦਿਖਾ ਰਿਹਾ। ਵਿਰਾਸਤੀ ਜਲੂਸ ਦੇ ਵਿੱਚ ਪੁਰਾਤਨ ਵਿਰਸਾ ਜਿਹੜਾ ਸਾਰਾ ਹਰ ਪਾਸੇ ਨਜ਼ਰ ਆ ਰਿਹਾ ਹੈ। ਪੁਰਾਣੀਆਂ ਪੱਗਾਂ ਜਿਸ ਤਰ੍ਹਾਂ ਪਹਿਲਾਂ ਸਜਾਉਂਦੇ ਸੀ, ਖੁੱਲੀਆਂ ਜੀਪਾਂ ਦੇ ਉੱਤੇ ਜਾਂਦੇ ਸੀਗੇ, ਇਹ ਖੁੱਲੀਆਂ ਜੀਪਾਂ ਅੱਜ ਵੀ ਨੇ ਜਿਹੜੀਆਂ, ਪਰ ਕੁਝ ਲੋਕਾਂ ਕੋਲ ਹੀ ਰਹਿ ਗਈਆਂ ਨੇ। ਇਸ ਕਰਕੇ ਜਿਹੜਾ ਇਹ ਵਿਰਾਸਤ ਜਿਹੜੀ ਸਾਂਭ ਕੇ ਕੁਝ ਲੋਕਾਂ ਨੇ ਜਿਹੜੀ ਰੱਖੀ ਹੋਈ ਹੈ ਤੇ ਵਿਰਾਸਤ ਜੇ ਜਲੂਸ ਅੱਜ ਜਲੂਸ ਦੇ ਵਿੱਚ ਅੱਜ ਜਿਹੜੀ ਇਹ ਨਜ਼ਰ ਆ ਰਹੀ ਹੈ। ਨੌਜਵਾਨ ਤੁਹਾਨੂੰ ਦਿਖਾਉਣੇ ਆ, ਨੌਜਵਾਨ ਨੇ ਜਿਨ੍ਹਾਂ ਨੇ ਗਲਾਂ ਵਿੱਚ ਕੈਂਠੇ ਵੀ ਪਾਏ ਹੋਏ ਨੇ, ਜੈਕਟਾਂ ਸਜਾਈਆਂ ਹੋਈਆਂ ਨੇ, ਖੁੱਲੀ ਜੀਪ ਦੇ ਉੱਤੇ ਸਜੇ ਹੋਏ ਨੇ ਨੌਜਵਾਨ ਨੇ ਜਿਹੜੇ ਕੈਂਠੇ ਗਲਾਂ ਦੇ ਵਿੱਚ। ਪਹਿਲਾਂ ਨੌਜਵਾਨ ਜਿਹੜੇ ਕੈਂਠੇ ਪਾਉਂਦੇ ਸੀ, ਜੈਕਟਾਂ ਪਾਉਂਦੇ ਸੀ ਖੁੱਲੀਆਂ ਜੀਪਾਂ ਦੇ ਵਿੱਚ। ਇਸ ਤਰ੍ਹਾਂ ਸਰਦਾਰੀ ਦਾ ਜਿਹੜਾ ਇੱਕ ਤਰ੍ਹਾਂ ਦਾ ਸਰਦਾਰੀ ਦਾ ਟੱਚ ਆ ਜਿਹੜਾ ਇਹਦੇ ਉੱਤੋਂ ਨਜ਼ਰ ਆਉਂਦਾ। ਇਸ ਦੇ ਨਾਲ ਨਾਲ ਹੋਰ ਵੀ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਲਗਾਤਾਰ ਦਿਖਾ ਰਹੇ ਹੈਗੇ ਆ ਕਿ ਕਿਸ ਤਰ੍ਹਾਂ ਪੁਰਾਤਨ ਵਿਰਸਾ ਸੀ, ਜਿਹੜਾ ਪੁਰਾਤਨ ਵਿਰਸਾ ਭਾਵੇਂ ਕਿ ਅੱਜ ਕੱਲ੍ਹ ਅਲੋਪ ਹੁੰਦਾ ਜਾ ਰਿਹਾ, ਉਹ ਨੌਜਵਾਨ ਪੀੜ੍ਹੀ ਨੂੰ ਉਹ ਦਿਖਾਉਣ ਲਈ, ਉਹ ਦਰਸਾਉਣ ਲਈ ਇਹ ਵਿਰਾਸਤੀ ਮੇਲਾ ਜਿਹੜਾ ਹਰ ਸਾਲ ਲਗਾਇਆ ਜਾਂਦਾ ਹੈ ਤੇ ਇਸ ਵਾਰ ਆ ਜਿਹੜਾ ਵਿਰਾਸਤੀ ਮੇਲੇ ਦੇ ਰੰਗ ਨੇ ਜਿਹੜੇ ਵੱਖਰੇ ਦੇਖਣ ਨੂੰ ਮਿਲ ਰਹੇ ਨੇ। ਬੇਸ਼ੱਕ ਕਰੋਨਾ ਕਾਲ ਤੋਂ ਬਾਅਦ ਆ ਜਿਹੜਾ ਵਿਰਾਸਤੀ ਮੇਲਾ ਜਿਹੜਾ ਲੱਗ ਰਿਹਾ ਹੈਗਾ ਤੇ ਕਾਫੀ ਰੌਣਕ ਆ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਬੱਚੇ ਵੀ ਨੇ ਇੱਥੇ, ਕੀ ਕਹਿਣਾ ਚਾਹੋਗੇ? ਬੱਚੇ ਅੱਜ ਬੈਠੇ ਹੈਗੇ ਉੱਥੇ, ਕਿਸ ਤਰ੍ਹਾਂ ਦਾ ਆਨੰਦ ਆ ਰਿਹਾ ਸਭ ਤੋਂ ਪਹਿਲਾਂ ਤਾਂ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਇਸ ਮੇਲੇ ਵਿੱਚ ਆ ਕੇ। ਇਹ ਪੁਰਾਤਨ ਮੇਲਾ ਹੈਗਾ, ਇਸ ਵਿੱਚ ਅਸੀਂ ਝਾਕੀ ਕੱਢ ਰਹੇ ਹਾਂ। ਜੋ ਪਿਛਲੇ ਸਮੇਂ ਵਿੱਚ ਹੁੰਦਾ ਸੀ, ਅਸੀਂ ਉਹ ਪ੍ਰਚਲਿਤ ਕਰ ਰਹੇ ਹਾਂ।
ਮੇਰੀ ਚੁੰਨੀ ਦੇ ਦੋ ਪੱਲੇ ਕਿਸੇ ਫਕੀਰ ਜਿਹੇ, ਮੇਰੇ ਹਾਵ ਭਾਵ ਦੇ ਚਿਹਰਾ ਗਹਿਰੇ ਗੰਭੀਰ ਜਿਹੇ, ਮੈਨੂੰ ਕੰਠ ਗੁਰਾਂ ਦੀ ਬਾਣੀ ਤੇ ਸ਼ਲੋਕ ਸੁੱਚੇ, ਮੈਂ ਦੇਸ਼ ਪੰਜਾਬ ਦੇ ਸ਼ਬਦ ਕੋਸ਼ ਦੀ ਜਾਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ। ਧੰਨਵਾਦ।
ਬਿਲਕੁਲ ਜੀ, ਇਹ ਸਕੂਲ ਦੇ ਬੱਚੇ ਨੇ ਜਿਨ੍ਹਾਂ ਨੇ ਪੁਰਾਤਨ ਵਿਰਸਾ ਦਿਖਾਇਆ ਹੋਇਆ। ਇਸ ਤਰ੍ਹਾਂ ਲਗਾਤਾਰ ਹੋਰ ਵੀ ਤਸਵੀਰਾਂ ਨੇ ਤੁਹਾਨੂੰ ਵਿਰਾਸਤੀ ਜਲੂਸ ਦੀਆਂ ਲਗਾਤਾਰ ਦਿਖਾਉਂਦੇ ਰਹਿੰਦੇ ਆ ਤੇ ਨਿਊਜ਼ ਤੇ ਦਿਖਾ ਰਹੇ ਆ ਕਿ ਪੁਰਾਤਨ ਵਿਰਸਾ ਹਰ ਪਾਸੇ ਪੰਜਾਬ ਦੀ ਝਲਕ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਊਠਾਂ ਨੂੰ ਸਜਾਇਆ ਗਿਆ ਜੋ ਪੁਰਾਤਨ ਸਮੇਂ ਵਿੱਚ ਊਠ ਸੀ, ਭਾਵੇਂ ਕਿ ਊਠ ਹੁਣ ਪਿੰਡਾਂ ਦੇ ਵਿੱਚੋਂ ਅਲੋਪ ਹੁੰਦੇ ਜਾ ਰਹੇ ਨੇ। ਸਿਰਫ ਰਾਜਸਥਾਨ 'ਚ ਕਿਤੇ ਨਾ ਕਿਤੇ ਆਪਾਂ ਨੂੰ ਜਿਹੜੇ ਊਠ ਹੈ ਉਹ ਦਿਖਾਈ ਦਿੰਦੇ ਨੇ। ਪੰਜਾਬ ਵਿੱਚੋਂ ਊਠ ਜਿਹੜੇ ਇਹ ਅਲੋਪ ਹੁੰਦੇ ਜਾ ਰਹੇ ਨੇ, ਪਰ ਇਸ ਨੂੰ ਝਾਕੀ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਵਿਰਾਸਤੀ ਜਲੂਸ ਦੀਆਂ ਜੋ ਬਠਿੰਡਾ ਵਿਖੇ ਕੀਤਾ ਗਿਆ। ਇਸ ਰਥ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਪੁਰਾਤਨ ਰਥ ਆ ਜਿਹੜੇ ਸਜਾਏ ਗਏ ਨੇ। ਕਿਸ ਤਰ੍ਹਾਂ ਡੋਲੀ, ਜਿਸ ਤਰ੍ਹਾਂ ਪਹਿਲਾਂ ਕੁਹਾਰ ਚੱਕ ਕੇ ਲੈ ਕੇ ਜਾਂਦੇ ਸੀ ਡੋਲੀ, ਤੁਸੀਂ ਦੇਖ ਸਕਦੇ ਹੋ ਡੋਲੀ ਵੀ ਇਸ ਤਰ੍ਹਾਂ ਸਜਾਈ ਹੋਈ ਹੈਗੀ ਆ। ਪੁਰਾਤਨ ਡੋਲੀ ਦਾ ਜਿਹੜਾ ਜਦੋਂ ਕਈ ਕੋਈ ਕੋਹਾਂ ਦੂਰ ਪੁਰਾਤਨ ਜਿਹੜੀ ਜਾਂਦੀ ਸੀ। ਇਸ ਤੋਂ ਬਾਅਦ ਜੈਲਦਾਰਾਂ ਦੀ ਜੀਪ ਆ, ਤੁਸੀਂ ਦੇਖ ਸਕਦੇ ਹੋ ਕਿ ਜੈਲਦਾਰ ਕਿਸ ਤਰ੍ਹਾਂ ਸੱਜ ਵੱਜ ਕੇ ਰਹਿੰਦੇ ਸੀ ਤੇ ਜੀਪਾਂ ਦੇ ਉੱਤੇ, ਲੰਡੀਆਂ ਜੀਪਾਂ ਦੇ ਉੱਤੇ। ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਬਠਿੰਡਾ ਦੀਆਂ। ਇਹਦੇ ਨਾਲ ਨਾਲ ਨੌਜਵਾਨਾਂ ਦਾ ਭੰਗੜਾ, ਬਾਬਿਆਂ ਦਾ ਭੰਗੜਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਗੱਲਬਾਤ ਕਰਾਂਗੇ ਇਹਨਾਂ ਨਾਲ, ਗੱਲਬਾਤ ਵੀ ਕਰਾਂਗੇ।
ਉਹ ਕਦੇ ਹੂੰ ਹੂੰ ਕਰਕੇ, ਕਦੇ ਹਾਂ ਹਾਂ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ।
ਓ ਰੌਣੇ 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 ਇਹ ਦਿਨ ਸ਼ਗਨਾਂ ਦੇ, ਰੋਏ ਰੋਏ ਨਹੀਂ ਆਉਣੇ ਇਹ ਦਿਨ ਸ਼ਗਨਾਂ ਦੇ।
ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ? ਲਗਾਤਾਰ ਪੰਜਾਬੀ ਵਿਰਸਾ ਅਲੋਪ ਹੁੰਦਾ ਜਾ ਰਿਹਾ ਹੈ, ਪੁਰਾਤਨ ਅੱਜ ਵਿਰਸਾ, ਪੁਰਾਣਾ ਪੰਜਾਬ ਨਜ਼ਰ ਆ ਰਿਹਾ ਹੈ।
ਅੱਜ ਅਸੀਂ ਪੁਰਾਣਾ ਜੋ ਸੱਭਿਆਚਾਰਕ ਹੈ, ਅਸੀਂ ਇਸ ਤਰ੍ਹਾਂ ਕਹਿੰਦੇ ਵੀ ਛੋਟੇ ਜਿੰਨੇ ਬੱਚੇ ਛੋਟੇ ਹੋਰ ਵੀ ਉਹਨਾਂ ਨੂੰ ਵੀ ਨਸੀਹਤ ਮਿਲੇ, ਇਸ ਤਰ੍ਹਾਂ ਦੇ ਸਾਡੇ ਪੂਰਨਿਆਂ ਤੇ ਚੱਲਣ ਦਾ ਮੌਕਾ ਮਿਲੇ, ਮਤਲਬ ਇਸ ਤਰ੍ਹਾਂ ਦੇਖਾਂਗੇ।
ਹਾਂਜੀ ਸਰ, ਅਸੀਂ ਬਹੁਤ ਨਵੀਆਂ ਚੀਜ਼ਾਂ ਦੇਖੀਆਂ, ਕੁਛ ਸਾਨੂੰ ਪਤਾ ਵੀ ਨਹੀਂ ਸੀ, ਕੁਛ ਪਤਾ ਵੀ ਸਰ। ਅਸੀਂ SVIRCT ਤੋਂ ਆਏ ਆਂਗੇ, ਉਹਨਾਂ ਨੇ ਸਾਨੂੰ ਇੱਥੇ ਮੌਕਾ ਦਿੱਤਾ ਆਉਣ ਦਾ। ਹਾਂਜੀ, ਸਾਨੂੰ ਸਾਡੇ ਵਿਰਸੇ ਬਾਰੇ ਬਹੁਤ ਪਤਾ ਲੱਗਿਆ ਹਨਾ ਵੀ ਕੀ ਕੁਛ ਹੁੰਦਾ ਗਾ, ਜਿਵੇਂ ਘੱਗਰੇ ਹੋ ਗਏ, ਜਿਵੇਂ ਫੁਲਕਾਰੀਆਂ ਹੋ ਗਈਆਂ ਹਨਾ, ਜਿਵੇਂ ਪੰਜਾਬੀ ਗਹਿਣੇ ਹੋ ਗਏ, ਤੇ ਸਾਨੂੰ ਬਹੁਤ ਵਧੀਆ ਲੱਗਿਆ।
ਮੈਡਮ, ਕਿਸ ਤਰ੍ਹਾਂ ਦਾ ਉਪਰਾਲਾ ਮੰਨਦੇ ਹੋ ਇਹ? ਹਰ ਸਾਲ ਮੇਲਾ ਮਨਾਇਆ ਜਾਂਦਾ, ਵਿਰਾਸਤ ਮੇਲਾ, ਨੌਜਵਾਨ ਪੀੜ੍ਹੀ ਹੈ ਵਿਰਾਸਤ ਨੂੰ ਭੁੱਲਦੀ ਜਾ ਰਹੀ ਹੈਗੀ ਹੈ।
ਨਹੀਂ, ਬਹੁਤ ਵਧੀਆ। ਅਸੀਂ ਹਰ ਸਾਲ ਹੀ ਆਉਂਦੇ ਹਾਂ, ਹਰ ਸਾਲ ਇੰਜੋਏ ਕਰਦੇ ਹਾਂ। ਰਾਤ ਤੱਕ ਇੱਥੇ ਹੀ ਹੁੰਦੇ ਵਿਰਾਸਤ ਮੇਲੇ ਤੇ। ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ। ਪਿਛਲੀ ਵਾਰੀ ਵੀ ਸਟੂਡੈਂਟ ਲਿਆਏ ਸੀ, ਐਤਕੀ ਵੀ ਲਿਆਂਦੇ ਆ।
ਕਿਸ ਤਰ੍ਹਾਂ ਦਾ ਮੈਸੇਜ ਮਿਲਦਾ ਇੱਥੋਂ ਤੁਸੀਂ ਆ ਕੇ ਦੇਖਦੇ ਹੋ, ਪੁਰਾਤਨ ਵਿਰਸਾ ਹਰ ਪਾਸੇ ਦਿਖਾਈ ਦਿੰਦਾ ਜਿਸ ਤਰ੍ਹਾਂ?
ਬਹੁਤ ਵਧੀਆ ਲੱਗਦਾ, ਸਾਰਾ ਸੱਭਿਆਚਾਰ ਨਾਲ, ਪੁਰਾਣੇ ਸੱਭਿਆਚਾਰ ਨੂੰ ਸਾਰਾ ਕੁਝ ਦੇਖਣ ਨੂੰ ਮਿਲਦਾ ਉੱਥੇ ਜਾ ਕੇ, ਮਤਲਬ ਪੁਰਾਣੀਆਂ ਚੀਜ਼ਾਂ ਸਾਰੀਆਂ ਪੁਰਾਤਨ ਸਭ ਵਧੀਆ ਲੱਗਦਾ ਬਹੁਤ।
आज मैं ये पंजाब की रैली में पहली बार आई हूँ, बाकी पहले भी आते रहते हैं। तो आज हमें बहुत सारे कल्चर्स के लोग देखने को मिले अलग, जैसे पता नहीं कहीं कहीं से देशों से, शहरों से लोग आए हुए हैं और ऐसे हम भी अपनी हरियाणा की टीम लेके आए हैं, तो बहुत अच्छा लग रहा है अलग अलग लोगों के कल्चर को देख के और अपने कल्चर को भी उनके साथ मिलता हुआ देख के। तो मैं तो बस धन्यवाद ही कहूँगी कि हमें यहाँ पे इनवाइट करने के लिए बहुत बहुत शुक्रिया।
कौन सा डांस पेश कर रहे हो आपको यहाँ पे?
अभी हम यहाँ पे हरियाणवी कल्चर का हरियाणवी डांस पेश कर रहे हैं, घूमर।
पंजाब में आके बहुत अच्छा लग रहा है, खासकर बठिंडा में मैं पहली बार आया हूँ तो मुझे बहुत अच्छा लग रहा है। यहाँ का रहना सहना, यहाँ का खाना पीना और जैसे कि रंग महोत्सव चला हुआ है, ऐसे ही महोत्सव हमारे डिपार्टमेंट के जो जैसे NZCC है, आर्ट एंड कल्चर है, कला परिषद है, ये ऐसे महोत्सव करते रहते हैं ताकि हमारी संस्कृति जागरूक रहे। और मैं चाहता हूँ कि हमेशा ये करते रहें, क्योंकि कई लोग हैं ऐसे जिनको यही नहीं पता कहाँ की संस्कृति कहाँ है, कौन सी संस्कृति किसकी है। हम हरियाणा से हैं, ये हमारी संस्कृति, ये हमारा पहनावा है, ये पगड़ी हो गई, धोती कुर्ता।
कौन सा डांस पेश कर रहे हो यहाँ पे आप?
हम यहाँ पे डांस कर रहे हैं घूमर और फाग। हाँ जी, दो डांस कर रहे हैं। वैसे हमारे आदि डांस होते हैं, पर हम ये दो डांस कर रहे हैं।
ਮੈਂ 2004 ਦਾ ਪਹਿਲਾ ਮੇਲਾ ਸ਼ੁਰੂ ਕਰਾਇਆ ਸੀ, ਉਸ ਵੇਲੇ ਪਹਿਲੀ ਵਾਰ ਦਰਗਾਹ ਹਾਜੀ ਰਤਨ ਤੇ ਜੀ ਆਇਆਂ ਕਿਹਾ ਸੀ। ਅੱਜ 17ਵੇਂ ਮੇਲੇ 'ਚ 17ਵੀਂ ਵਾਰੀ ਦਰਗਾਹ ਹਾਜੀ ਰਤਨ ਤੇ ਜੀ ਆਇਆਂ ਕਹਿ ਕੇ ਮੇਲਾ ਸ਼ੁਰੂ ਕਰਾਇਆ ਹੈ। ਮੈਨੂੰ ਇੱਥੇ ਵੱਖ-ਵੱਖ ਵੰਨਗੀਆਂ ਦੇਖ ਕੇ ਸੱਭਿਆਚਾਰ, ਸਾਡੀ ਪੁਰਾਣੀ ਵਿਰਾਸਤ ਯਾਦ ਆਉਂਦੀ ਹੈ ਤੇ ਸਾਡੇ ਸਮਾਜ ਨੂੰ ਜੋ ਨਸ਼ਿਆਂ ਦਾ ਘੁਣ ਲੱਗਿਆ ਹੋਇਆ ਹੈ, ਉਸ ਨੂੰ ਦੂਰ ਕਰਨ ਲਈ ਇਹ ਮਾਲਵਾ ਹੈਰੀਟੇਜ ਤੇ ਸੱਭਿਆਚਾਰਕ ਫਾਊਂਡੇਸ਼ਨ ਬਠਿੰਡਾ, ਸਾਡੇ ਤਮਾਮ ਸਾਹਿਤ ਸਭਾਵਾਂ ਤੇ ਸਾਰੀਆਂ ਸਾਹਿਤਕ ਸਮਾਜਿਕ ਸੰਸਥਾਵਾਂ ਇਸ ਦੇ ਵਿੱਚ ਯੋਗਦਾਨ ਪਾ ਕੇ ਬੱਚਿਆਂ ਨੂੰ ਤੇ ਪੁਰਾਣੇ ਬਜ਼ੁਰਗਾਂ ਤੱਕ ਦਾ ਪੀੜ੍ਹੀ ਦਰ ਪੀੜ੍ਹੀ ਸਾਡਾ ਵਿਰਸਾ ਵਿਰਾਸਤ ਤੋਂ ਜਾਣੂ ਕਰਾ ਰਹੀਆਂ ਤੇ ਸਾਡੇ ਬੱਚਿਆਂ ਨੂੰ ਜਿਹੜੇ ਚੰਗੇ ਕੰਮ ਸਿਖਾ ਰਹੀਆਂ।
ਇਹ 3 ਦਿਨਾਂ ਵਿਰਾਸਤੀ ਮੇਲਾ ਜਿਹੜਾ ਅੱਜ ਵਿਰਾਸਤੀ ਮੇਲੇ ਦੀ ਸ਼ੁਰੂਆਤ ਕੀਤੀ ਗਈ ਹੈ ਤੇ 3 ਦਿਨ ਇਹ ਵਿਰਾਸਤੀ ਮੇਲਾ ਚੱਲਣਾ, ਜਿੱਥੇ ਪੰਜਾਬ ਦੀ ਹਰ ਝਲਕ ਆ ਜਿਹੜੀ ਨਜ਼ਰ ਆਵੇਗੀ ਤੇ ਨਾਲ ਹੀ ਤੁਹਾਨੂੰ PTC News ਤੇ ਵੀ ਹਰ ਇੱਕ ਕਵਰੇਜ ਲਗਾਤਾਰ ਦਿਖਾਉਂਦੇ ਰਵਾਂਗੇ। ਮਨੀਸ਼ ਗਰਗ, PTC news, Bathinda.